ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸਵੇਰ ਦਾ ਟਾਈਮ, ਮੈਂ ਫਟਾਫਟ ਲੱਗੀ ਪਈ ਸੀ ਸਫਾਈ ਕਰਨ, ਹਨਾ, ਕਿਉਂਕਿ ਮੈਂ ਕਿਹਾ ਚੱਲ ਅੱਜ ਬੱਚਿਆਂ ਨੂੰ ਵੀ ਸੰਡੇ ਦੀ ਛੁੱਟੀ ਸੀ, ਮੈਂ ਕਿਹਾ ਚੱਲ ਫਟਾਫਟ ਸਫਾਈਆਂ ਕਰ ਲੈਣੀਆਂ, ਹਨਾ, ਤੇ ਫਿਰ ਸਾਗ ਨੂੰ ਤੜਕਾ ਲਗਾਉਣਾ। ਤੇ ਬਾਕੀ ਇੱਕ ਜਾਣਾ ਸੀ ਮੈਰਿਜ ਤੇ, ਹਨਾ, ਤੇ ਸਰਦਾਰ ਜੀ ਨੇ ਵੀ ਅੱਜ ਲੰਚ ਬਾਕਸ ਲਿਜਾਣਾ ਨਹੀਂ ਸੀ ਨਾਲ, ਤੇ ਫਿਰ ਲੋ ਜੀ, ਜਾਂਦੀ ਵਾਰ ਦਾ ਬਣਾਇਆ ਆਪਾਂ ਨੇ, ਜਾਂਦੀ ਵਾਰ ਦਾ ਪਰੌਣਾ ਧਰਿਆ, ਬਣਾਇਆ ਤੀ ਚੁੱਲ੍ਹੇ ਤੇ, ਤੜਕਾ ਲਾਇਆ ਗੈਸ ਤੇ।
ਫਟਾਫਟ ਫਿਰ ਮੈਂ ਕੰਮ ਤੇ ਲੱਗ ਗਈ।
ਤੇ ਰਾਤ ਤਾਂ ਅਸੀਂ ਰੋਟੀ ਬਣਾਈ ਨਹੀਂ ਸੀ ਕਿਉਂਕਿ ਅਸੀਂ ਚਲੇ ਗਏ ਸੀ ਜਾਗੋ ਤੇ, ਤੇ ਸਵੇਰ ਤੜਕਿਆ ਫਿਰ ਸਾਗ, ਹਨਾ। ਤੇ ਜਾਂਦੀ ਵਾਰ ਦਾ ਸਾਗ ਹੈ ਤੇ ਜਾਂਦੀ ਵਾਰ ਦੀ ਮੱਕੀ ਦੀ ਰੋਟੀ ਆ। ਬਹੁਤ ਜ਼ਿਆਦਾ ਟੇਸਟੀ ਸਾਗ ਬਣਿਆ ਤੇ ਨਾਲ ਬਣੀ ਆ ਮੱਕੀ ਦੀ ਰੋਟੀ। ਆਓ ਤੁਸੀਂ ਵੀ ਖਾਓ। ਤੇ ਸਰਦਾਰ ਜੀ ਤਾਂ ਖਾਂਦੇ ਨੇ ਅੰਦਰ ਬੈਠੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸਵੇਰ ਦਾ ਟਾਈਮ, ਹਨਾ, ਤੇ ਆਪਾਂ ਨੇ ਲਗਾਇਆ ਸਾਗ ਨੂੰ ਤੜਕਾ ਤੇ ਨਾਲ ਬਣਾਈ ਹੈ ਮੱਕੀ ਦੀ ਰੋਟੀ, ਨਾਲ ਹੈ ਮੱਖਣੀ। ਤੇ ਲੋ ਜੀ, ਕਰੋ ਖਾਓ ਜੀ ਤੁਸੀਂ ਵੀ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਜਾਂਦੀ ਵਾਰ ਦਾ ਪਰੌਣਾ ਬਣਾਇਆ ਸੀ ਨੇ। ਲੋ ਜੀ, ਇੱਧਰ ਹੈਗਾ ਤੜਕਾ, ਥੋੜਾ ਹੀ ਲਗਾਇਆ ਸਾਗ ਨੂੰ, ਮੈਂ ਕਿਹਾ ਬਾਹਲਾ ਕੀ ਕਰਨਾ, ਹਨਾ, ਤੜਕਾ ਲਗਾ ਕੇ ਜਿੰਨੀ ਕੁ ਜ਼ਰੂਰਤ ਉਨਾ ਕੁ ਲਗਾਇਆ। ਮੱਕੀ ਦੀ ਰੋਟੀ, ਮੱਖਣੀ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਸਾਗ। ਲੋ ਜੀ, ਰੋਟੀ ਵਗੈਰਾ ਦਾ ਕੰਮ ਨਿਬੜ ਗਿਆ ਆਪਣਾ ਖਾਣ ਪੀਣ ਦਾ, ਹਨਾ। ਸਰਦਾਰ ਜੀ ਚਲੇ ਗਏ ਨੇ ਕੰਮ ਤੇ, ਤੇ ਮੈਂ ਹੁਣ ਲੱਗੀ ਹਾਂ ਸਫਾਈ ਕਰਨ। ਰਸੋਈ ਦਾ ਆਪਣਾ ਸਾਰਾ ਮਤਲਬ ਕਿ ਕਲੀਨ ਕਰਤਾ, ਬਾਹਰੋਂ ਵਿਹੜਾ ਸੁੰਬਰਤਾ ਸਾਰਾ, ਹਨਾ। ਤੇ ਹੁਣ ਮੈਂ ਆਈ ਹਾਂ ਕਮਰੇ ਦੇ ਵਿੱਚ। ਕਮਰੇ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ, ਚਾਦਰ ਵਗੈਰਾ ਸੈੱਟ ਕਰਨ ਵਾਲੀ ਪਈ ਆ ਸਾਰੇ, ਮਤਲਬ ਕਿ ਇੱਧਰ ਤਕਰੀਬਨ ਲੀਰਾ ਵਗੈਰਾ ਤਾਂ ਮੈਂ ਫੇਰ ਦਿੱਤੀ ਸੀ ਉੱਠਣ ਸਾਰ, ਹਨਾ। ਤੇ ਇੱਧਰ ਚਾਦਰ ਸੈੱਟ ਕਰਕੇ ਫਿਰ ਸਾਰਾ ਝਾੜੂ ਕੱਢ ਦੂੰ ਫਟਾਫਟ, ਫਿਰ ਮੈਂ ਮਾਂਜੂ ਭਾਂਡੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਦੋਂ ਮੈਂ ਸਿਲਾਈ ਕਰੂੰਗੀ, ਠੀਕ ਆ ਨਾ, ਸਿਲਾਈ ਦਾ ਕੰਮ ਕਰੂੰਗੀ। ਕਿੰਨੇ ਚਿਰ ਦੇ ਵਿੱਚ ਮੈਂ ਸਲਵਾਰ ਦੀ ਲਾਈਨਿੰਗ ਵਾਲੇ ਸਲਵਾਰ ਦੀ ਕਟਿੰਗ ਕਰਦੀ ਆ ਉਹ ਦੱਸੋ ਵੀ ਕਿੰਨਾ ਟਾਈਮ ਲੱਗਦਾ ਸਲਵਾਰ ਕਟਿੰਗ ਕਰਨ ਨੂੰ ਤੇ ਸਿਲਾਈ ਕਰਨ ਨੂੰ ਕਿੰਨਾ ਟਾਈਮ ਲੱਗਦਾ। ਚਲੋ ਜੀ, ਫੇਰ ਆਪਾਂ ਗੱਲ ਕਰਾਂਗੇ। ਹੁਣੇ ਮੈਰਿਜ ਤੋਂ ਆਇਆ, ਹਨਾ, ਤੇ ਸਾਡੇ ਸਵਾ ਕੁ ਛੇ ਦਾ ਟਾਈਮ ਹੋ ਚੁੱਕਿਆ, ਹਨਾ। ਤੇ ਮੈਂ ਹੁਣੀ ਆਉਣ ਸਾਰ ਕੱਪੜੇ ਚੇਂਜ ਕਰੇ ਨੇ ਤੇ ਕੱਪੜੇ ਲਾਹੇ ਨੇ ਬਾਹਰੋਂ, ਤੇ ਮੈਂ ਹੁਣ ਕਰਦੀ ਹਾਂ ਜੀ ਸਲਵਾਰ ਦੀ ਕਟਿੰਗ। ਕਿੰਨਾ ਟਾਈਮ ਲੱਗੂ ਤੁਹਾਨੂੰ ਉਹ ਵੀ ਦੱਸੂਗੀ ਸਲਵਾਰ ਦੀ ਕਟਿੰਗ ਕਰਨ ਲੱਗੇ, ਹਨਾ। ਚਲੋ ਜੀ, ਕਰਦੇ ਹਾਂ ਸਟਾਰਟ।
ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਲਵਾਰ ਦੀ ਮਿਣਤੀ ਗਿਣਤੀ ਕਰੀ ਆ, ਹਨਾ, ਵੀ ਕਿੰਨੀ ਲੰਬਾਈ ਆ ਤੇ ਕਿੰਨੀ ਮੂਹਰੀ ਤਿਆਰ ਹੈ ਤੇ ਕਿੰਨੀ ਬੈਲਟ ਤਿਆਰ ਆ, ਹਨਾ। ਤੇ ਫਟਾਫਟ ਮੈਂ ਸਲ- ਸਾਰੀ ਸਲਵਾਰ ਦਾ ਨਾਪ ਲੈ ਲਿਆ।
ਅਤੇ ਇਹ ਜੋ ਮੈਂ ਸਲਵਾਰ ਦੀ ਕਟਿੰਗ ਕਰਦੀ ਹਾਂ ਹੈ ਨਾ, ਅਤੇ ਕਿੰਨੇ ਚਿਰ 'ਚ ਕਟਾਈ ਹੋਊਗੀ ਤੁਹਾਨੂੰ ਇਹੀ ਦੱਸਾਂ ਕਿੰਨੇ ਚਿਰ ਲੱਗ ਗਿਆ ਇਹਨੂੰ ਕੱਟਣ ਲੱਗੇ। ਅਤੇ ਇਹਦੀ ਮੂਹਰੇ 'ਤੇ ਕਢਾਈ ਤੀ, ਪਹਿਲਾਂ ਤਾਂ ਦੋਨੋਂ ਪਾਸੇ ਜੋ ਮੂਹਰੇ ਦੀ ਕਢਾਈ ਤੀ ਮੈਚਿੰਗ ਕਰ ਲਈ, ਅਤੇ ਫਿਰ ਇਹਦੀ ਲੰਬਾਈ ਵਗੈਰਾ ਦੇਖਿਆ ਵੀ ਨੀਚੋਂ ਮੂਹਰੀਆਂ ਕਿੰਨੀ ਕੁ, ਜਿੰਨੀ ਕੁ ਮੂਹਰੀ ਹੋਊਗੀ ਉਨਾ ਕੁ ਆਪਾਂ ਨੇ ਦੋ ਹਿੱਸੇ ਦੋ ਇੰਚ ਛੱਡ ਦਿੱਤਾ ਸੀ ਨੀਚੋਂ, ਅਤੇ ਬਾਕੀ ਆਪਾਂ ਲੰਬਾਈ ਮਿਲ ਲਈ ਹੈ ਨਾ। ਅਤੇ ਫਟਾਫਟ ਫਿਰ ਮੈਂ ਕਟਿੰਗ ਕਰੀ ਸਲਵਾਰ ਦੀ, ਅਤੇ ਕੱਟਣ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਹੈ ਨਾ, ਫਿਰ ਵੀ ਮੈਨੂੰ ਕੱਟਣ ਲੱਗੇ ਸਾਰੇ ਪੰਦਰਾਂ ਕੁ ਮਿੰਟ ਤਾਂ ਲੱਗ ਚੁੱਕੇ ਸੀ, ਕਿਉਂਕਿ ਜੋ ਇਹ ਸਲਵਾਰ ਹੈ ਹੈ ਨਾ, ਮਤਲਬ ਕਿ ਇਹ ਹੈਗੀ ਸੀ ਪਿਓਰ ਦੀ, ਪਿਓਰ ਦੀ ਸਲਵਾਰ ਸੀ। ਅਤੇ ਬਾਕੀ ਜਦੋਂ ਕੱਟਦੀ ਸੀ, ਕੱਟਣ ਲੱਗੇ ਕਦੇ ਇੱਧਰੋਂ ਤਿਲਕ ਜਾਂਦਾ, ਕਦੇ ਇੱਧਰੋਂ, ਅਤੇ ਬਹੁਤ ਜ਼ਿਆਦਾ ਟਾਈਮ ਖਰਾਬ ਹੋ ਗਿਆ ਮੇਰਾ ਹੈ ਨਾ। ਜੇ ਮੇਰੀ ਸੁਬਾਹ ਦੀ ਕੱਟ ਕੇ ਰੱਖੀ ਹੁੰਦੀ ਫਿਰ ਜਲਦੀ ਸਿਲਾਈ ਕੀਤੀ ਜਾਂਦੀ ਹੈ ਨਾ, ਅਤੇ ਸੁਬਾਹ ਤਾਂ ਕੰਮ ਹੀ ਲੋਟ ਆਏ ਹੈਗੇ ਮੇਰੇ। ਅਤੇ ਲੋ ਜੀ, ਆਪਾਂ ਨੇ ਸਲਵਾਰ ਦੀ ਕਟਿੰਗ ਕਰ ਲਈ ਹੈ ਫਟਾਫਟ ਹੈ ਨਾ। ਅਤੇ ਕਟਿੰਗ ਕਰਨ ਤੋਂ ਬਾਅਦ ਦੇ ਵਿੱਚ ਫਿਰ ਮੈਂ ਇਹਦੀ ਕੱਟੂੰਗੀ ਲਾਈਨਿੰਗ। ਲਾਈਨਿੰਗ ਜੜਨ ਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਨਾ। ਅਤੇ ਕੁਛ ਕੁ ਭੈਣਾਂ ਮੇਰੀਆਂ ਪਹਿਲਾਂ ਲਾਈਨਿੰਗ ਜੜਨ ਲੱਗੇ ਕੱਚਾ ਕਰਦੀਆਂ ਹੋਣਗੀਆਂ, ਪਰ ਮੈਂ ਲਾਈਨਿੰਗ ਲੱਗ ਲਗਾਉਣ ਮਤਲਬ ਕਿ ਜੜਨ ਲੱਗੇ ਕੱਚਾ ਨਹੀਂ ਕਰਦੀ ਹੈਗੀ। ਇੱਦਾਂ ਹੀ ਬਸ ਸਲਵਾਰ 'ਤੇ ਲਾਈਨਿੰਗ ਰੱਖ ਕੇ ਇੱਦਾਂ ਕਟਿੰਗ ਕਰਕੇ ਆਈ ਬਸ ਫਟਾਫਟ ਮਤਲਬ ਕਿ ਜੜ ਦੂੰਗੀ ਲਾਈਨਿੰਗ ਅਤੇ ਫਿਰ ਸਟਿਚਿੰਗ ਕਰੂੰਗੀ। ਅਤੇ ਲਓ ਜੀ, ਆਪਾਂ ਨੇ ਹੁਣ ਜੋ ਆਪਣੇ ਮਤਲਬ ਕਿ ਪੱਲੇ ਸੀ, ਗੋਡੇ ਸੀ, ਇਹਨਾਂ ਦੀ ਕਟਿੰਗ ਕਰ ਲਈ ਆ ਲਾਈਨਿੰਗ ਦੀ, ਅਤੇ ਫਿਰ ਆਪਾਂ ਕਰਾਂਗੇ ਕੁੰਦਿਆਂ ਦੀ ਕਟਿੰਗ ਹੈ ਨਾ। ਅਤੇ ਲਓ ਜੀ, ਆਪਣੇ ਗੋਡਿਆਂ ਦੀ ਲਾਈਨਿੰਗ ਕੱਟੀ ਗਈ ਆ ਪੱਲਿਆਂ ਦੀ। ਤੁਸੀਂ ਕਈ ਭੈਣਾਂ ਮੇਰੇ ਪੱਲੇ ਕਹਿੰਦੇ ਹੋਣਗੇ, ਪਰ ਅਸੀਂ ਗੋਡਿਆਂ ਦੀ ਲਾਈਨਿੰਗ ਕਹਿੰਦੇ ਆ। ਅਤੇ ਇਹਦੀ ਕਟਿੰਗ ਹੋ ਚੁੱਕੀ ਆ, ਅਤੇ ਹੁਣ ਆਪਾਂ ਫਟਾਫਟ ਕਰਦੇ ਆ ਕੁੰਦਿਆਂ ਦੀ ਕਟਿੰਗ ਲਾਈਨਿੰਗ ਦੀ ਹੈ ਨਾ। ਅਤੇ ਟਾਈਮ ਮੇਰਾ ਬਹੁਤ ਜ਼ਿਆਦਾ ਲੱਗ ਗਿਆ, ਲਾਈਨਿੰਗ ਲੱਗਣ ਲੱਗੇ ਵੀ ਮੇਰਾ ਪੰਦਰਾਂ ਮਿੰਟ ਲਾਈਨਿੰਗ 'ਤੇ ਲੱਗ ਗਏ ਸੀ, ਜੜਨ 'ਤੇ, ਕਟਿੰਗ ਕਰਨ 'ਤੇ ਹੈ ਨਾ, ਕਿਉਂਕਿ ਸਫਾਈ ਨਾਲ ਕੱਟਣੀ ਪੈਂਦੀ ਆ। ਅਤੇ ਪੰਦਰਾਂ ਮਿੰਟ ਲੱਗ ਗਏ ਸੀ ਮੇਰੇ ਮਤਲਬ ਕਿ ਲਾਈਨਿੰਗ ਜੜਨ 'ਤੇ। ਅਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਮੀਦ ਕਰਦੀ ਹਾਂ ਅੱਜ ਦੀ ਪੂਰੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਜੋ ਵੀ ਮੇਰੇ ਚੈਨਲ 'ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਲਾਈਕ ਵੀ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਅਤੇ ਚਲੋ ਜੀ, ਲੈ ਕੇ ਆਵਾਂਗੇ ਇੱਕ ਕੱਲ੍ਹ ਨੂੰ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।